ਸਤਿ ਸ਼੍ਰੀ ਅਕਾਲ, PB-32 Nawanshahr ਦੇਖ ਰਹੇ ਹੋ। ਅੱਜ ਤੁਹਾਡੇ ਸਾਹਮਣੇ jalandhar ਸ਼ਹਿਰ ਦੀ ਬਹੁਤ ਹੀ ਮੰਦਭਾਗੀ ਖਬਰ ਸਾਂਝੀ ਕਰਨ ਜਾ ਰਹੇ ਹਾਂ, ਜਿੱਥੇ ਸ਼ਗਨਾਂ ਵਾਲੇ ਘਰ ਦੀਆਂ ਖੁਸ਼ੀਆਂ ਗਮਾਂ ਵਿੱਚ ਬਦਲ ਗਈਆਂ। jalandhar ਦੇ ਮਹਾਨਗਰ ਤੋਂ ਸਵੇਰੇ ਸਵੇਰੇ ਇੱਕ ਦਰਦਨਾਕ ਹਾਦਸੇ ਦੀ ਖਬਰ ਸਾਹਮਣੇ ਆਈ ਹੈ। ਨਕੋਦਰ ਚੌਂਕ ਦੇ ਕੋਲ ਟਿੱਪਰ ਦੀ ਚਪੇਟ 'ਚ ਆਉਣ ਨਾਲ ਦੋ ਵਿਅਕਤੀਆਂ ਦੀ ਮੌਤ ਹੋ ਗਈ ਹੈ। ਜਾਣਕਾਰੀ ਅਨੁਸਾਰ ਤਰਨਜੀਤ ਸਿੰਘ ਆਪਣੇ ਪਿਤਾ ਨਾਲ ਆਪਣੀ ਭੂਆ ਦੇ ਵਿਆਹ ਲਈ ਮਕਸੂਦਾ ਮੰਡੀ ਤੋਂ ਸਬਜ਼ੀ ਲੈਣ ਗਿਆ ਸੀ, ਪਰ ਜਦੋਂ ਇਹ ਸਬਜ਼ੀ ਲੈ ਕੇ ਵਾਪਸ ਘਰ ਪਰਤ ਰਹੇ ਸੀ ਤਾਂ ਖਾਲਸਾ ਸਕੂਲ ਦੇ ਕੋਲ ਬਣੇ ਕੂੜੇ ਦੇ ਡੰਪ ਦੇ ਕੋਲ ਇਹ ਦੋਵੇਂ ਬਾਈਕ ਸਵਾਰ ਟਿੱਪਰ ਦੀ ਚਪੇਟ 'ਚ ਆ ਗਏ ਤੇ ਮੌਕੇ ਤੇ ਹੀ ਦੋਵਾਂ ਦੀ ਮੌਤ ਹੋ ਗਈ। ਦੱਸਿਆ ਜਾ ਰਿਹਾ ਹੈ ਭੈਣ ਦਾ ਅੱਜ ਵਿਆਹ ਸੀ ਤੇ ਸਾਰੇ ਪਰਿਵਾਰ ਲਈ ਖੁਸ਼ੀਆਂ ਭਰਿਆ ਦਿਨ ਸੀ, ਪਰ ਜਦੋਂ ਪਰਿਵਾਰਿਕ ਮੈਂਬਰਾਂ ਨੂੰ ਮੌਤ ਦੀ ਖਬਰ ਮਿਲੀ ਤੇ ਇਹ ਖੁਸ਼ੀਆਂ ਮਾਤਮ ਵਿੱਚ ਬਦਲ ਗਈਆਂ। ਇਸ ਦਰਦਨਾਕ ਹਾਦਸੇ ਵਿੱਚ ਤਰਨਜੀਤ ਸਿੰਘ ਤੇ ਉਸਦੇ ਪਿਤਾ ਦੀ ਮੌਤ ਹੋ ਗਈ ਹੈ। ਦੂਜੇ ਪਾਸੇ ਇਸ ਘਟਨਾ ਦੀ ਸੂਚਨਾ ਮਿਲਦੇ ਹੀ ਸੜਕ ਸੁਰੱਖਿਆ ਫੋਰਸ ਮੌਕੇ ਤੇ ਪਹੁੰਚੀ ਤੇ ਜਾਂਚ ਵਿੱਚ ਜੁਟ ਗਈ ਹੈ। ਹਾਦਸਾ ਇੰਨਾ ਭਿਆਨਕ ਸੀ ਕਿ ਦੋਨਾਂ ਦੇ ਸਰੀਰ ਦੇ ਅੰਗ ਸੜਕ ਤੇ ਵਿਖਰ ਗਏ ਸੀ। ਦਿਖਾਉਂਦੇ ਹਾਂ ਤੁਹਾਨੂੰ ਮੌਕੇ ਦੀ ਪੂਰੀ ਰਿਪੋਰਟ।
ਕੀ ਨਾਮ ਕੀ
ਕੀ ਨਾਂ ਕੀ ਜੀ ਤੁਹਾਡਾ?
ਹਾਂਜੀ, ਮਹਿੰਦਰ ਸਿੰਘ ਆ ਜੀ ਮੇਰਾ ਨਾਮ।
ਹਾਂਜੀ।
ਤੇ ਕੀ ਗੱਲ ਕੀ ਹੋਈ ਸਵੇਰੇ ਅੱਜ?
ਸਬਜ਼ੀ ਲੈਣ ਜਾਂਦੇ ਸੀਗੇ, ਲੜਕੀ ਦੀ ਸ਼ਾਦੀ ਸੀਗੀ।
ਅੱਛਾ ਜੀ।
ਟਰਾਲਾ ਸਾਨੂੰ ਉਹ ਉੱਥੇ ਮੈਨੂੰ ਟੱਕਰਿਆ ਇਹ ਜਿੱਥੇ ਉਹ ਗੱਡੀ ਖੜੀ ਆ ਨਾ, ਉੱਥੋਂ ਮੈਂ ਟਰਾਲਾ ਗਾਂਹ ਲੰਘ ਗਿਆ, ਟਰਾਲਾ ਪਾਰ ਕਰ ਗਿਆ।
ਅੱਛਾ ਜੀ। ਹਾਂਜੀ। ਅੱਛਾ ਜੀ।
ਤੇ ਇਹ ਮੇਰੇ ਤੋਂ ਵੀ ਪਿੱਛੇ ਆਉਣ ਡਏ ਆ।
ਜੀ।
ਹਾਂਜੀ, ਟਰਾਲਾ ਇੱਥੇ ਆ ਕੇ ਜਿੱਥੇ ਆ ਬੁੜੀਆਂ ਖੜੀਆਂ, ਇੱਥੇ ਹੌਲੀ ਸੀਗਾ ਟਰਾਲਾ ਮੇਰੇ ਕੋਲ।
ਜੀ।
ਹਾਂਜੀ।
ਤੇ ਜਿੰਨਾ
ਮਤਲਬ ਕਿ ਸਾਈਡ।
ਹੈਲੋ।
ਮੇਰਾ ਨਾਮ ਰਘਬੀਰ ਸਿੰਘ ਹੈ ਜੀ।
ਸਰ, ਕੀ ਮਾਮਲਾ ਕੀ ਹੈ?
ਹਾਂ ਸਰ, ਕੀ ਮਾਮਲਾ ਕੀ?
ਮਾਮਲਾ ਇਹ ਟਰਾਲਾ ਹੁੰਦਾ ਪਿਆ ਸੀ ਨਕੋਦਰ ਸਾਈਡ ਤੋਂ ਤੇ ਇਹ ਮੁੰਡੇ ਜਾਂਦੇ, ਇਹਨਾਂ ਦੇ ਘਰ ਵਿਆਹ ਸੀਗਾ, ਸਬਜ਼ੀ ਲੈਣ ਜਾ ਰਹੇ ਸੀਗੇ ਤੇ ਇਹ ਕੂੜੇ ਵਾਲੇ ਡੰਪ ਦੇ ਲਾਗੇ ਇੱਥੇ ਟਰਾਲੇ ਦੀ ਸਾਈਡ ਵੱਜੀ ਇਹਨਾਂ ਨੂੰ ਤੇ ਇਹ ਡਿੱਗ ਅੰਦਰ ਨੂੰ ਪਏ ਨੇ ਤੇ ਇਹਨਾਂ ਦੇ ਉੱਤੋਂ ਦੇ ਟਰਾਲੇ ਦੇ ਟਾਇਰ ਲੰਘ ਗਏ।
ਜੀ। ਜੀ। ਅੱਛਾ ਜੀ।
ਦੋਨੋਂ ਜਸਵੀਰ ਸਿੰਘ ਪੁੱਤਰ ਸੋਹਣ ਸਿੰਘ, ਸੋਹਣ ਜਸਵੀਰ ਪੁੱਤਰ ਸੋਹਣ ਵਾਸੀ ਪਿੰਡ ਹੇਰਾ ਨਕੋਦਰ ਤੇ ਕਰਮਨ ਹੈ ਮੁੰਡਾ, ਬੇਟਾ ਹੀ ਇਹਨਾਂ ਦਾ, ਪਿਓ ਪੁੱਤ ਹੀ ਸੀਗੇ ਦੋਨੋਂ, ਸਬਜ਼ੀ ਸੁਬਜ਼ੀ ਲੈਣ ਜਾ ਰਹੇ ਸੀ
ਜੀ। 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 ਕਰਨ ਭਾਈ ਮਾੜਾ ਇੱਧਰ ਨੂੰ। ਹਾਂਜੀ। ਅੱਛਾ ਜੀ।
ਘਰ 'ਚ ਵਿਆਹ ਹੋਣ ਕਰਕੇ।
ਅੱਛਾ ਜੀ।
ਤੇ ਕਿੰਨੇ ਬੰਦੇ ਸੀਗੇ ਟੋਟਲ ਜਿਹੜੇ ਸਰ ਜਿਹਨਾਂ ਡੈਥ ਹੋਈ ਹੈ?
accident ਹੋਇਆ। ਦੋ ਜਾਣੇ ਸੀਗੇ ਇਹਨਾਂ ਦੇ, ਤਿੰਨ ਜਾਣੇ ਸੀਗੇ। ਇੱਕ ਇਹਨਾਂ ਦਾ ਜਿਹੜਾ ਜਸਵੀਰ ਦਾ ਜੀਜਾ,
ਹਾਂਜੀ।
ਜੀ।
ਉਹ ਵੀ ਨਾਲ ਸੀਗਾ, ਉਹ ਉਹਨਾਂ ਦਾ ਬਚਾਅ ਹੋ ਗਿਆ। ਪਿੱਛੇ ਸੀਗੇ ਦੂਸਰੇ ਅਲੱਗ ਮੋਟਰਸਾਈਕਲ ਦੇ ਉੱਤੇ, ਤਾਂ ਕਰਕੇ ਉਹਨਾਂ ਦਾ ਉਹ ਪਿੱਛੇ ਆ ਰਿਹਾ ਸੀਗਾ, ਉਹਦੇ ਕਰਕੇ ਉਹਦਾ ਬਚਾਅ ਹੋ ਗਿਆ।
ਅੱਛਾ ਜੀ। ਅੱਛਾ ਜੀ।
ਇਹ ਫੇਟ ਵੱਜਣ ਦੇ ਨਾਲ ਅੰਦਰ ਨੂੰ ਡਿੱਗ ਪਏ, ਉੱਤੋਂ ਦੇ ਟਰਾਲਾ ਲੰਘਣ ਦੇ ਨਾਲ ਬਹੁਤ ਬੁਰੀ ਤਰ੍ਹਾਂ ਕੁਚਲੇ
ਜੀ।
ਤੇ ਸਰ, ਬੰਦਾ ਫੜਿਆ ਗਿਆ ਟਰਾਲਾ ਜਿਹੜਾ ਸੀਗਾ?
ਗਏ ਨੇ। ਨਹੀਂ, ਟਰਾਲਾ ਤੇ ਘੇਰ ਲਿਆ ਗਿਆ ਤੇ ਟਰਾਲੇ ਨੂੰ ਡਰਾਈਵਰ ਜਿਹੜਾ ਉਹ ਲੌਕ ਕਰਕੇ ਤੇ ਦੌੜ ਗਿਆ।
ਅੱਛਾ ਜੀ।
ਹਾਂਜੀ, ਟਰਾਲਾ ਕਬਜ਼ੇ 'ਚ ਆ।
ਸਰ, ਗੱਡੀ ਨੰਬਰ ਦੱਸ ਸਕਦੇ ਹੋ ਜਿਹੜਾ ਟਰਾਲੇ ਦਾ?
ਟਰਾਲਾ ਹੈਗਾ PB 33 E, ਨਹੀਂ, ਮੋਟਰਸਾਈਕਲ ਦਾ ਨੰਬਰ ਹੈ PB 33 E 2186, ਜਿਹੜੇ ਦੇ ਸਵਾਰ ਸੀਗੇ।
ਠੀਕ ਹੈ ਸਰ।
ਤੇ ਟਰਾਲੇ ਦਾ ਨੰਬਰ ਹੈਗਾ PB03AJ 9057, Tata ਦਾ ਟਰਾਲਾ।
ਕੋਈ ਸੀਸੀਟੀਵੀ ਵਗੈਰਾ ਕੋਈ ਖੰਗਾਲੀ ਗਈ ਸਰ, ਸੀਸੀਟੀਵੀ ਫੁਟੇਜ?
ਲਵਲੀ ਦੇ ਲਾਗੇ ਘੇਰਿਆ ਨੂੰ ਜਾ ਕੇ।
ਅੱਛਾ ਜੀ।
ਹਾਂਜੀ, ਲਵਲੀ ਸਵੀਟ ਦੇ ਲਾਗੇ।
ਅੱਛਾ ਜੀ।
ਇਹ ਕਿੰਨੇ ਕੁ ਵਜੇ ਦੀ ਘਟਨਾ ਸਰ?
ਹਾਂਜੀ।
ਕਿੰਨੇ ਕੁ ਵਜੇ ਦੀ ਘਟਨਾ ਹੋਈ ਹੈ ਜੀ?
ਕਿੰਨੇ ਕੁ ਵਜੇ accident ਹੋਇਆ?
ਤੇ ਐਸਟੀਮੇਟ 6:30 ਵਜੇ ਦਾ ਵਾਕਿਆ, ਸਾਨੂੰ ਜਦੋਂ ਇਨਫੋਰਮੇਸ਼ਨ ਮਿਲੀ ਹੈ।
ਸਰ, ਕਿਹੜੀ ਜਗ੍ਹਾ ਦਾ ਸੀਗਾ ਇਹ?
ਅਸੀਂ ਇਹ ਟੀ ਪੁਆਇੰਟ ਬਣਦਾ ਜੀ, link road T point, Abadpura, Jalandhar.
Sir, ਕਿਹੜਾ ਥਾਣਾ ਕਿਹੜਾ ਪੈਂਦਾ ਆਪਣਾ?
ਥਾਣਾ ਭਾਰਗੋ ਕੈਂਪ ਪੈਂਦਾ ਜੀ।
ਠੀਕ।